ਪੰਜਾਬ ਨੇ ਇੱਕ ਸਭ ਤੋਂ ਵੱਡੀ ਇਤਿਹਾਸਿਕ ਉਪਲਬਧੀ ਹਾਸਲ ਕੀਤੀ ਹੈ। ਪੰਜਾਬ ਭਾਰਤ ਦਾ ਪਹਿਲਾ ਰਾਜ ਬਣ ਗਿਆ ਹੈ, ਜਿਸ ਨੇ ਆਪਣੀ ਸਰਹੱਦ ਤੇ ਲਗਾਇਆ ਹੈ ਸਭ ਤੋਂ ਆਧੁਨਿਕ ਐਂਟੀ-ਡਰੋਨ ਸਿਸਟਮ ਬਾਜ਼ ਅੱਖ। ਇਹ ਕੋਈ ਆਮ ਮਸ਼ੀਨ ਨਹੀਂ ਹੈ, ਇਹ ਹੈ ਪੰਜਾਬ ਦਾ ਨਵਾਂ ਸੁਰੱਖਿਆ ਕਵਚ। ਪੰਜ ਸੌ ਤਰਵੰਜਾ ਕਿਲੋਮੀਟਰ ਲੰਬੀ ਸਰਹੱਦ ਪਾਕਿਸਤਾਨ ਦੇ ਨਾਲ, ਜਿੱਥੋਂ ਅਕਸਰ ਡਰੋਨਾਂ ਦੇ ਰਾਹੀਂ ਆਉਂਦੇ ਸਨ ਨਸ਼ੇ ਤੇ ਹਥਿਆਰ, ਹੁਣ ਉਹਨਾਂ ਦੀ ਖੇਡ ਖਤਮ। ਪੰਜਾਬ ਸਰਕਾਰ ਨੇ ਵਾਰ ਅਗੇਂਸਟ ਡਰੱਗਜ਼ ਮੁਹਿੰਮ ਦੇ ਤਹਿਤ ਤਿੰਨ ਯੂਨਿਟ ਪਹਿਲਾਂ ਹੀ ਲਗਾ ਦਿੱਤੇ ਹਨ। ਅਗਲੇ ਕੁਝ ਮਹੀਨਿਆਂ ਵਿੱਚ ਹੋਰ ਛੇ ਯੂਨਿਟ ਆਉਣਗੇ, ਕੁੱਲ ਇਕਵੰਜਾ ਕਰੋੜ ਦੀ ਲਾਗਤ ਦੇ ਨਾਲ। ਬਾਜ਼ ਅੱਖ ਸਿਸਟਮ ਆਪਣੇ ਆਪ ਡਰੋਨ ਨੂੰ ਪਛਾਣਦਾ ਹੈ, ਉਸ ਦੀ ਲੋਕੇਸ਼ਨ ਨੂੰ ਟਰੇਸ ਕਰਦਾ ਹੈ ਤੇ ਫਿਰ B S F, I A F ਤੇ ਫੌਜ ਨਾਲ ਮਿਲ ਕੇ ਉਸ ਨੂੰ ਡਾਊਨ ਕਰ ਦਿੰਦਾ ਹੈ। ਇਹ ਹੈ ਹਾਈ-ਟੈਕ ਆਟੋਮੈਟਿਕ ਡਿਫੈਂਸ, ਜੋ ਰਾਤ ਅਤੇ ਦਿਨ ਦੋਵੇਂ ਵੇਲੇ ਕੰਮ ਕਰੇਗਾ। ਜਿਵੇਂ ਬਾਜ਼ ਦੀ ਨਿਗਾਹ 'ਚੋਂ ਕੋਈ ਸ਼ਿਕਾਰ ਨਹੀਂ ਬਚ ਸਕਦਾ, ਹੁਣ ਬਾਜ਼ ਅੱਖ ਦੀ ਨਿਗਾਹ ਤੋਂ ਕੋਈ ਡਰੋਨ ਨਹੀਂ ਬਚੇਗਾ। ਪੰਜਾਬ ਦੀ ਇਹ ਟੈਕਨੋਲੋਜੀ ਨਾ ਸਿਰਫ ਨਸ਼ਿਆਂ ਤੇ ਹਥਿਆਰਾਂ ਦੀ ਸਪਲਾਈ ਰੋਕੇਗੀ, ਸਗੋਂ ਭਾਰਤ ਦੀ ਸੁਰੱਖਿਆ ਦੇ ਨਵੇਂ ਮਿਆਰ ਸੈੱਟ ਕਰੇਗੀ। ਇਹ ਹੈ ਨਵਾਂ ਪੰਜਾਬ, ਜਿੱਥੇ ਸੁਰੱਖਿਆ ਵੀ ਹਾਈ-ਟੈਕ ਹੈ ਤੇ ਨਸ਼ਿਆਂ ਤੇ ਵਾਰ ਵੀ। ਜੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਇਹ ਚਾਲ ਇਤਿਹਾਸ ਬਦਲ ਦੇਵੇਗੀ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।